ਦੋਸਤੋ, ਸਵਾਗਤ ਹੈ ਤੁਹਾਡਾ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੂੰ ਗਿਆ ਨੂੰ ਸਾਡੇ ਕੋਲ 3 ਸਾਲ ਹੋ ਗਏ ਹਨ, ਪਰ ਸਿੱਧੂ ਮੂਸੇਵਾਲੇ ਬਾਈ ਆਪਣੀ ਆਵਾਜ਼ ਕਰਕੇ ਸਾਡੇ ਦਿਲਾਂ ਵਿੱਚ ਜਿੰਦਾ ਹੈ। ਸਿੱਧੂ ਮੂਸੇਵਾਲੇ ਬਾਈ ਨੇ ਜਾਣ ਤੋਂ ਪਹਿਲਾਂ ਆਪਣੇ ਆਫੀਸ਼ੀਅਲ YouTube channel ਦੇ ਉੱਪਰ ਲੇਵਲ ਨਾਂ ਦਾ ਇੱਕ Song release ਕੀਤਾ ਸੀ ਅਤੇ ਉਸ ਗੀਤ ਵਿੱਚ ਫੀਚਰਿੰਗ ਸਨੀ ਮਾਲਟਨ ਦੀ ਸੀ, ਜੋ ਕਿ ਸਿੱਧੂ ਮੂਸੇਵਾਲੇ ਦਾ ਖਾਸ ਮਿੱਤਰ ਸੀ। ਦੋਸਤੋ, ਜੇਕਰ ਆਪਾਂ 3 ਸਾਲ ਬਾਅਦ ਇਸ ਗੀਤ ਦੇ ਉੱਪਰ ਵਿਊਜ਼ ਦੀ ਗੱਲ ਕਰੀਏ ਤਾਂ ਇਸ ਗੀਤ ਦੇ ਉੱਪਰ 244 ਮਿਲੀਅਨ ਵਿਊਜ਼ ਨੇ ਅਤੇ 4 ਮਿਲੀਅਨ ਤੋਂ ਉੱਪਰ ਲਾਈਕਸ ਹੋ ਚੁੱਕੇ ਹਨ, 4 ਲੱਖ ਕਮੈਂਟ ਹੋ ਚੁੱਕੇ ਹਨ। ਦੋਸਤੋ, ਹੁਣ ਸਿੱਧੂ ਮੂਸੇਵਾਲੇ ਦੇ ਲੇਵਲ Song ਨੇ ਕੈਨੇਡਾ ਦੇ YouTube ਦੇ ਉੱਪਰ ਇੱਕ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ। ਦਰਅਸਲ ਦੋਸਤੋ, ਸਿੱਧੂ ਮੂਸੇਵਾਲੇ ਦਾ ਲੇਵਲ Song Canada ਦੇ YouTube ਦੇ 27ਵੇਂ ਨੰਬਰ ਤੇ ਟ੍ਰੈਂਡ ਕਰ ਰਿਹਾ ਹੈ। ਇਹੀ ਰੁਤਬਾ ਹੈ ਸਿੱਧੂ ਮੂਸੇਵਾਲੇ ਦਾ। ਇੱਕ ਪੰਜਾਬੀ ਗੀਤ ਬੇਗਾਨੇ ਮੁਲਕ, ਜੋ ਕਿ ਅੰਗਰੇਜ਼ਾਂ ਦਾ ਮੁਲਕ ਹੈ, ਉੱਥੇ ਟ੍ਰੈਂਡ ਕਰ ਰਿਹਾ ਹੈ। ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ, ਇਸ ਗੀਤ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਕਿਹੜੇ ਹੇਟਰ ਨੂੰ ਰਿਪਲਾਈ ਕੀਤਾ ਹੈ। ਤੋ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਇਦਾਂ ਦੀਆਂ ਵੀਡੀਓ ਅਤੇ ਅਪਡੇਟ ਤੁਹਾਨੂੰ ਟਾਈਮ ਤੇ ਮਿਲਦੀਆਂ ਰਹਿਣ। ਮਿਲਦੇ ਹਾਂ ਵੀਡੀਓ ਤੇ।